ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਹੁੰਚੇ ਹਾਂ ਜੀ ਪਿੰਡ ਭਾਈ ਭਗਤੇ, ਜ਼ਿਲ੍ਹਾ ਬਠਿੰਡਾ। ਇਹ ਪਿੰਡ ਭੂਤਾਂ ਵਾਲੇ ਖੂਹ ਕਰਕੇ ਬਹੁਤ ਪ੍ਰਸਿੱਧ ਹੈ। ਸੋ ਦਰਸ਼ਨ ਕਰਦੇ ਹਾਂ ਭੂਤਾਂ ਵਾਲੇ ਖੂਹ ਦੇ ਤੇ ਨਾਲ ਹੀ ਗੁਰਦੁਆਰਾ ਸਾਹਿਬ ਪਾਤਸ਼ਾਹੀ ਛੇਵੀਂ ਤੇ ਪਾਤਸ਼ਾਹੀ ਦਸਵੀਂ ਇਤਿਹਾਸਕ ਗੁਰਦੁਆਰਾ ਸਾਹਿਬ ਦੇ। ਉਸ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਇਹ ਭੂਤਾਂ ਵਾਲਾ ਖੂਹ ਬਾਬਾ ਭਾਈ ਬਹਿਲੋ ਜੀ ਦੇ ਪੋਤਰੇ ਬਾਬਾ ਭਾਈ ਭਗਤਾ ਜੀ ਨੇ ਬਣਵਾਇਆ ਸੀ। ਬਾਬਾ ਭਾਈ ਬਹਿਲੋ ਜੀ ਜੋ ਫਫੜੇ ਪਿੰਡ ਦੇ ਰਹਿਣ ਵਾਲੇ ਸਨ, ਸ੍ਰੀ ਗੁਰੂ ਅਰਜਨ ਦੇਵ ਜੀ ਦੇ ਨਿਕਟਵਰਤੀ ਸਿੱਖਾਂ ਵਿੱਚੋਂ ਸਨ। ਭਾਈ ਬਹਿਲੋ ਜੀ ਨੇ ਸ੍ਰੀ ਗੁਰੂ ਰਾਮਦਾਸ ਜੀ ਤੇ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੇ ਸਮੇਂ ਸ੍ਰੀ ਅੰਮ੍ਰਿਤ ਸਰੋਵਰ ਦੇ ਦਰਬਾਰ ਸਾਹਿਬ ਦੀ ਉਸਾਰੀ ਸਮੇਂ ਸੇਵਾ ਨਿਭਾਈ। ਉਹਨਾਂ ਨੇ ਪੰਦਰਾਂ ਸੌ ਸਤੱਤਰ ਈਸਵੀ ਤੋਂ ਲੈ ਕੇ ਪੰਦਰਾਂ ਸੌ ਇਕਾਨਵੇਂ ਈਸਵੀ ਤੱਕ ਸ੍ਰੀ ਤਰਨਤਾਰਨ ਸਾਹਿਬ ਦੇ ਸਰੋਵਰ ਬੰਨ ਤੱਕ ਤਨ ਮਨ ਨਾਲ ਸੇਵਾ ਕੀਤੀ। ਗੁਰੂ ਘਰ ਵਿੱਚ ਅਣਥੱਕ ਸੇਵਾ ਕਰਕੇ ਸਾਹਿਬ ਗੁਰੂ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਨੇ ਬਾਬਾ ਭਾਈ ਬਹਿਲੋ ਜੀ ਨੂੰ ਭਾਈ ਬਹਿਲੋ ਸਭ ਤੋਂ ਪਹਿਲੋਂ ਦਾ ਖਿਤਾਬ ਦਿੱਤਾ ਅਤੇ ਉਸ ਨੂੰ ਰਿੱਧੀਆਂ ਸਿੱਧੀਆਂ ਗੈਬੀ ਸ਼ਕਤੀਆਂ ਦੇ ਕੇ ਨਿਵਾਜਿਆ। ਬਾਬਾ ਭਾਈ ਬਹਿਲੋ ਜੀ ਤੋਂ ਅੱਗੇ ਜੋ ਇਹ ਰਿੱਧੀਆਂ ਸਿੱਧੀਆਂ ਗੈਬੀ ਸ਼ਕਤੀਆਂ ਬਾਬਾ ਭਾਈ ਭਗਤਾ ਜੀ ਨੂੰ ਪ੍ਰਾਪਤ ਹੋਈਆਂ, ਭਾਈ ਭਗਤਾ ਜੀ ਨੇ ਇਸ ਪਿੰਡ ਦੀ ਮੋਹੜੀ ਗੱਡੀ ਤੇ ਨਗਰ ਨੂੰ ਵਸਾਇਆ। ਭੂਤਾਂ ਵਾਲੇ ਖੂਹ ਦਾ ਇਤਿਹਾਸ। ਸੋ ਉਹਨਾਂ ਸਮਿਆਂ ਵਿੱਚ ਲਾਹੌਰ ਦਾ ਇੱਕ ਵਿਅਕਤੀ ਸੀ ਰਾਮੂ ਸ਼ਾਹ, ਜਿਸ ਦੀ ਬੇਟੀ ਜੋ ਮਾਨਸਿਕ ਤੌਰ ਤੇ ਠੀਕ ਨਹੀਂ ਸੀ ਰਹਿੰਦੀ। ਸੋ ਉਸ ਨੇ ਬਹੁਤ ਇਲਾਜ ਕਰਵਾਇਆ, ਪਰ ਉਸ ਦੀ ਲੜਕੀ ਕਿਤੋਂ ਵੀ ਠੀਕ ਨਹੀਂ ਹੋ ਰਹੀ ਸੀ। ਅੰਤੋਂ ਬਾਬਾ ਜੀ ਕੋਲ, ਭਾਈ ਭਗਤਾ ਜੀ ਕੋਲ ਆਏ ਅਤੇ ਬੇਨਤੀ ਕੀਤੀ ਕਿ ਮੇਰੀ ਲੜਕੀ ਠੀਕ ਨਹੀਂ ਰਹਿੰਦੀ, ਗੁਰੂ ਜੀ ਦੇ ਚਰਨਾਂ ਵਿੱਚ ਬੇਨਤੀ ਕਰੋ ਕਿ ਮੇਰੀ ਲੜਕੀ ਠੀਕ ਹੋ ਜਾਵੇ। ਬਾਬਾ ਭਾਈ ਭਗਤਾ ਜੀ ਨੇ ਪਵਿੱਤਰ ਬਚਨ ਕੀਤੇ ਕਿ ਭਾਈ, ਗੁਰੂ ਦੀ ਕਿਰਪਾ ਨਾਲ ਸਭ ਸੁੱਖ ਹੋ ਜਾਊਗਾ। ਰਾਮੂ ਸ਼ਾਹ ਨਾਲ ਬਾਬਾ ਜੀ ਲਾਹੌਰ ਉਸ ਦੇ ਘਰ ਗਏ ਤਾਂ ਬਿਮਾਰ ਲੜਕੀ ਦੇ ਸਿਰ ਤੇ ਹੱਥ ਧਰਿਆ ਤੇ ਸਤਿਨਾਮ ਵਾਹਿਗੁਰੂ ਦਾ ਉਚਾਰਨ ਕੀਤਾ ਤੇ ਲੜਕੀ ਠੀਕ ਹੋਣੀ ਸ਼ੁਰੂ ਹੋ ਗਈ ਤੇ ਕੁਝ ਸਮੇਂ ਹੀ ਵਿੱਚ ਹੀ ਜੋ ਲੜਕੀ ਉਹ ਠੀਕ ਹੋ ਗਈ। ਤਾਂ ਰਾਮੂ ਸ਼ਾਹ ਨੇ ਸੇਵਾ ਲਈ ਬੇਨਤੀ ਕੀਤੀ ਕਿ ਸਾਨੂੰ ਕੋਈ ਸੇਵਾ ਦੀ ਬਖਸ਼ਿਸ਼ ਕਰੋ ਬਾਬਾ ਜੀ। ਭਾਈ ਭਗਤਾ ਜੀ ਨੇ ਫਰਮਾਇਆ ਕਿ ਜਲ ਦੀ ਕਮੀ ਬਹੁਤ ਹੈ, ਸੋ ਇਸ ਕਰਕੇ ਪਿੰਡ ਵਿੱਚ ਇੱਕ ਖੂਹ ਲਗਵਾ ਕੇ ਦਿਓ, ਇਹ ਸੇਵਾ ਕਰੋ। ਇੱਟਾਂ ਤੇ ਚੂਨੇ ਦਾ ਜੋ ਰਾਮੂ ਸ਼ਾਹ ਵਪਾਰੀ ਸੀ, ਰਾਮੂ ਸ਼ਾਹ ਨੇ ਕਿਹਾ ਕਿ ਸੇਵਾ ਦੀ ਤਾਂ ਕੋਈ ਗੱਲ ਨਹੀਂ, ਪਰ ਇੰਨੀ ਦੂਰ ਜੋ ਸਮਾਨ ਪਹੁੰਚਾਉਣਾ ਬਹੁਤ ਔਖਾ ਹੈ, ਕਿੱਥੇ ਲਾਹੌਰ ਤੇ ਕਿੱਥੇ ਬਠਿੰਡਾ ਭਾਈ ਭਗਤਾ। ਸੋ ਬਾਬਾ ਜੀ ਨੇ ਕਿਹਾ ਕਿ ਰਾਮੂ ਸ਼ਾਹ, ਤੂੰ ਜੋ ਵੀ ਸਮਾਨ ਖੂਹ ਵਾਸਤੇ ਚਾਹੀਦਾ ਹੈ, ਇੱਟਾਂ ਚੂਨਾ ਤਿਆਰ ਕਰਕੇ ਰੱਖ ਦਿਓ, ਲੈ ਅਸੀਂ ਆਪੇ ਜਾਵਾਂਗੇ। ਰਾਮੂ ਸ਼ਾਹ ਨੇ ਲਾਹੌਰ ਸਾਰਾ ਸਮਾਨ ਤਿਆਰ ਕਰਕੇ ਰੱਖ ਦਿੱਤਾ। ਇੱਧਰ ਭਾਈ ਭਗਤਾ ਜੀ ਨੇ ਪਿੰਡ ਵਿੱਚ ਹੋਕਾ ਦਿੱਤਾ ਕਿ ਜਿੰਨਾ ਚਿਰ ਅਸੀਂ ਸਵੇਰੇ ਹੋਕਾ ਨਹੀਂ ਦਿੰਦੇ, ਕਿਸੇ ਨੇ ਉੱਠਣਾ ਨਹੀਂ। ਉਸ ਰਾਤ ਜੋ ਬਾਬਾ ਭਾਈ ਭਗਤਾ ਜੀ ਨੇ, ਜੋ ਉਹਨਾਂ ਕੋਲ ਗੈਬੀ ਸ਼ਕਤੀਆਂ ਸਨ, ਸੋ ਰਾਤੋਂ ਰਾਤ ਭੂਤਾਂ ਤੋਂ ਖੂਹ ਤਿਆਰ ਕਰਵਾਇਆ। ਰਾਤੋਂ ਰਾਤ ਜੋ ਲਾਹੌਰ ਤੋਂ ਇੱਟਾਂ ਅਤੇ ਹੋਰ ਸਮਾਨ ਲਿਆਂਦਾ। ਸਵੇਰ ਹੋਣ ਤੱਕ ਮੌਣ ਬੰਨ੍ਹਣ ਵਾਲੀ ਖੂਹ ਦੀ ਰਹਿ ਗਈ ਸੀ ਅਤੇ ਉਸ ਸਮੇਂ ਇੱਕ ਮਾਤਾ ਜੀ ਉੱਠੀ ਅਤੇ ਉਸਨੇ ਚੱਕੀ ਦਾ ਪੌੜ ਗੇੜ ਦਿੱਤਾ ਤਾਂ ਭੂਤਾਂ ਉੱਥੋਂ ਚਲੀਆਂ ਗਈਆਂ। ਬਾਅਦ ਵਿੱਚ ਜੋ ਖੂਹ ਦੀ ਮੌਣ ਉਹ ਪਿੰਡ ਦੀਆਂ ਸੰਗਤਾਂ ਵੱਲੋਂ ਬੰਨ੍ਹੀ ਗਈ। ਇਹ ਭੂਤਾਂ ਵਾਲਾ ਖੂਹ ਸਤਾਰਾਂ ਸੌ ਚਾਰ ਈਸਵੀ ਵਿੱਚ ਬਣਿਆ ਹੈ। ਗੁਰੂ ਜੀ ਦੀ ਚਰਨ ਛੋਹ ਸਥਾਨ ਜੋ ਧਰਤੀ ਇਸ ਭਾਈ ਭਗਤੇ ਪਿੰਡ ਵਿੱਚ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਾਲਵਾ ਫੇਰੀ ਦੌਰਾਨ ਆਏ ਸਨ ਅਤੇ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੋ ਦੀਨੇ ਕਾਂਗੜ ਤੋਂ ਹੁੰਦੇ ਹੋਏ ਪਿੰਡਾਂ ਵਿੱਚੋਂ ਦੀ ਸੰਗਤਾਂ ਨੂੰ ਦਰਸ਼ਨ ਦੀਦਾਰੇ ਦਿੰਦੇ ਹੋਏ ਭਗਤਾ ਭਾਈ ਕੇ ਨਗਰ ਵਿੱਚ ਭੂਤਾਂ ਵਾਲੇ ਖੂਹ ਦੇ ਨੇੜੇ ਜੋ ਪਿੱਪਲ ਦੇ ਰੁੱਖ ਦੇ ਹੇਠ ਗੁਰਸਿੱਖਾਂ ਸਮੇਤ ਬਿਰਾਜਮਾਨ ਹੋਏ ਸਨ। ਸੋ ਅੱਜ ਵੀ ਇਹ ਸਥਾਨ ਗੁਰਦੁਆਰਾ ਪਾਤਸ਼ਾਹੀ ਛੇਵੀਂ, ਪਾਤਸ਼ਾਹੀ ਦਸਵੀਂ ਭੂਤਾਂ ਵਾਲੇ ਖੂਹ ਦੇ ਨਜ਼ਦੀਕ ਜੋ ਗੁਰਦੁਆਰਾ ਸਾਹਿਬ ਸੁਸ਼ੋਭਿਤ ਹੈ। ਖੂਹ ਵਿੱਚੋਂ ਅੱਜ ਵੀ ਬਹੁਤ ਮਿੱਠਾ ਜਲ ਨਿਕਲਦਾ ਹੈ ਜੋ ਸੰਗਤਾਂ ਛਕਦੀਆਂ ਹਨ। ਇਲਾਕੇ ਦੀਆਂ ਸੰਗਤਾਂ ਦੀ ਇੱਥੇ ਬਹੁਤ ਸ਼ਰਧਾ ਹੈ। ਸੋ ਇਤਿਹਾਸ ਤਾਂ ਬਹੁਤ ਵੱਡਾ ਸੀ, ਸੰਖੇਪ ਵਿੱਚ ਦੱਸਣ ਦੀ ਕੋਸ਼ਿਸ਼ ਕੀਤੀ ਹੈ ਜੀ। ਵੀਡੀਓ ਚੰਗੀ ਲੱਗੇ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।